ਭਾਰਤ ਪਾਕਿਸਤਾਨ ਵਿਚਾਲੇ ਬਣਨ ਵਾਲੇ Kartarpur ਸਾਹਿਬ ਲਾਂਘੇ ਲਈ ਭਾਰਤ ਵੱਲੋਂ ਉਸਾਰੀ ਦਾ ਕੰਮ ਜਾਰੀ ਹੈ। ਜ਼ੀਰੋ ਲਾਈਨ ਤੋਂ 10 ਮੀਟਰ ਪਿੱਛੇ ਹਟ ਕੇ ਇਹ ਕੰਮ ਸ਼ੁਰੂ ਕੀਤਾ ਗਿਆ ਹੈ। ਦੋਵਾਂ ਦੇਸ਼ਾਂ ਦੇ ਤਕਨੀਕੀ ਮਾਹਿਰਾਂ ਦੀ 19 ਮਾਰਚ ਨੂੰ ਹੋਈ ਬੈਠਕ ਤੋਂ ਇੱਕ ਦਿਨ ਪਹਿਲਾਂ ਹੀ ਇੰਟੀਗ੍ਰੇਟਿਡ ਚੈੱਕ ਪੋਸਟ ਦੀ ਉਸਾਰੀ ਦਾ ਕੰਮ ਸ਼ੁਰੂ ਕਰ ਦਿੱਤਾ ਗਿਆ ਸੀ, ਜੋ ਕਿ 50 ਏਕੜ ਜ਼ਮੀਨ ਤੇ ਵਿਕਸਿਤ ਕੀਤਾ ਜਾਵੇਗਾ। ਉੱਥੇ ਹੀ ਇਸ ਦੌਰਾਨ ਡੇਰਾ ਬਾਬਾ ਨਾਨਕ ਦਾ ਕਿਸਾਨ ਲੱਖਾ ਸਿੰਘ ਸੁਰਖੀਆਂ ਵਿੱਚ ਹੈ। ਵਜ੍ਹਾ ਹੈ ਉਸ ਵੱਲੋਂ ਲਾਂਘੇ ਲਈ ਬਿਨਾਂ ਸ਼ਰਤ ਦਿੱਤੀ ਗਈ ਕਰੀਬ 16 ਏਕੜ ਜ਼ਮੀਨ। ਤੁਹਾਨੂੰ ਦੱਸ ਦਈਏ ਕਿ ਹਾਲਾਂਕਿ ਡੇਰਾ ਬਾਬਾ ਨਾਨਕ ਵਿੱਚ ਜ਼ਮੀਨ ਐਕਵਾਇਰ ਕਰਨ ਲਈ ਜ਼ਮੀਨ ਦੀ ਕੀਮਤ ਨੂੰ ਲੈ ਕੇ ਸਰਕਾਰ ਅਤੇ ਕਿਸਾਨਾਂ ਵਿਚਕਾਰ ਕੁਝ ਵਿਵਾਦ ਚੱਲ ਰਹੇ ਸਨ, ਪਰ ਇਸ ਦੇ ਬਾਵਜੂਦ ਲੱਖਾ ਸਿੰਘ ਹੀ ਅਜਿਹਾ ਕਿਸਾਨ ਹੈ ਜਿਸ ਦੀ ਸਭ ਤੋਂ ਵੱਧ 16 ਏਕੜ ਜ਼ਮੀਨ ਐਕਵਾਇਰ ਹੋਈ ਹੈ ਅਤੇ ਉਸ ਨੇ ਬਿਨਾਂ ਸ਼ਰਤ ਇਹ ਜ਼ਮੀਨ Kartarpur ਸਾਹਿਬ ਲਾਂਘੇ ਲਈ ਦਾਨ ਕਰ ਦਿੱਤੀ ਹੈ। ਸਰਕਾਰ ਵੱਲੋਂ ਐਕਵਾਇਰ ਦੀ ਪ੍ਰਕਿਰਿਆ ਲੱਖਾ ਸਿੰਘ ਦੀ ਜ਼ਮੀਨ ਤੋਂ ਹੀ ਸ਼ੁਰੂ ਕੀਤੀ ਗਈ ਹੈ। ਇਸ ਸੰਬੰਧੀ ਲੱਖਾ ਸਿੰਘ ਨੇ ajit ਦੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਪਿਛਲੇ ਲੰਬੇ ਸਮੇਂ ਤੋਂ ਅਰਦਾਸਾਂ ਕਰਨ ਵਾਲੀਆਂ ਸੰਗਤਾਂ ਦੀਆਂ ਭਾਵਨਾਵਾਂ ਨੂੰ ਸਮਝਦਿਆਂ ਹੋਇਆਂ ਉਹਨਾਂ ਇਹ ਪੁੰਨ ਕਮਾਇਆ ਹੈ।
ਨੂੰ ਮਿਲਾ ਰਹੇ ਹਾਂ ਜੀ ਸਰਦਾਰ ਲੱਖਾ ਸਿੰਘ ਜੀ ਪੱਖੋਕੇ, ਜਿਨ੍ਹਾਂ ਨੇ ਆਪਣੀ 16 ਏਕੜ ਜ਼ਮੀਨ ਜਿਹੜੀ ਆ ਇਸ ਇਤਿਹਾਸਕ ਗੁਰਦੁਆਰਾ ਸ੍ਰੀ Kartarpur ਸਾਹਿਬ ਦੇ ਲਾਂਘੇ ਵਾਸਤੇ ਜਿਹੜੀ ਆ ਉਹ ਬਿਨਾਂ ਸ਼ਰਤ ਸਰਕਾਰ ਨੂੰ ਦਿੱਤੀ ਆ। ਆਓ ਗੱਲ ਕਰਦੇ ਹਾਂ ਸਰਦਾਰ ਲੱਖਾ ਸਿੰਘ ਜੀ ਉਹਨਾਂ ਨਾਲ।
ਜੀ ਕਹਿੰਦੇ ਜੀ ਵੀ ਲੋਕੀ ਡੱਕਦੇ ਡੁੱਕਦੇ ਸੀ, ਆਹ ਨਹੀਂ ਇਹ ਦਿਲ ਦੇ ਵਿੱਚ ਨਾ ਕੋਈ ਪੈਸੇ ਵੱਲੋਂ ਗੱਲ ਕੀਤੀ, ਨਾ ਕੋਈ ਲੈਣ ਦੇਣ ਦੀ ਕੀਤੀ। ਨਾ ਆਖਿਆ ਵੀ ਆਹ ਥਾਂ ਮੈਨੂੰ ਆਖਿਆ, ਮੈਂ ਕਿਹਾ ਬਿਲਕੁਲ ਸਾਰਾ ਦਾ ਸਾਰਾ ਜਿੰਨਾ ਵੜਨਾ ਤੁਸੀਂ ਵੜ ਲਓ, ਸਾਡੇ ਵੱਲੋਂ ਖੁੱਲ੍ਹੀ ਛੁੱਟੀ ਹੈ।
ਕਿੱਦਾਂ ਦੀ ਖੁਸ਼ੀ ਮਹਿਸੂਸ ਕਰ ਰਹੇ ਹੋ?
ਅਸੀਂ ਕੋਈ ਵੀ ਇੱਥੇ ਸਾਨੂੰ ਤਾਂ ਵੇਂਹਦਿਆਂ ਹੋ ਗਿਆ ਚਿਰ ਕੋਈ 25-30 ਸਾਲ ਹੀ, ਜਦੋਂ ਚੰਦੂ ਵਡਾਲਾ ਆਇਆ ਪਹਿਲੀ ਵਾਰਾਂ ਤੇ ਬੜੀ ਦੁਨੀਆ ਆਈ ਵੀ ਲਾਂਘੇ ਵਾਸਤੇ, ਲਾਂਘੇ ਵਾਸਤੇ। ਉਹ ਤੋਂ ਮੈਨੂੰ ਮੈਂ 25-30 ਸਾਲ ਹੀ ਹੋ ਗਏ ਜਦੋਂ ਦਾ ਕੰਮ ਚੱਲਣ ਡਿਆ ਵੀ ਹਰ ਮੱਸਿਆ ਦੇ ਮੱਸਿਆ ਅਰਦਾਸ ਹੁੰਦੀ ਤੇ ਲਾਂਘਾ ਅਸੀਂ ਆਂਦੇ ਹਾਂ ਲਾਂਘਾ ਮਿਲੇ। ਹੁਣ ਜੇ ਮਿਲਿਆ ਤੇ ਹੁਣ ਅਸੀਂ ਡੱਕੇ, ਸਾਡੇ ਵਾਸਤੇ ਬਹੁਤ ਮਾੜੀ ਗੱਲ ਹੈ। ਅਸੀਂ ਤੇ ਗੁਰੂ ਘਰ ਨੂੰ ਕੋਈ ਗੱਲ ਨਹੀਂ ਦੇਤਾ।
ਜਿੱਦਾਂ ਮਤਲਬ ਕਿ ਸੰਗਤਾਂ ਤੁਹਾਡੇ ਹੋਰ ਵੀ ਜਿਹੜੇ ਕਿਸਾਨ ਜਿਹੜੇ ਆ, ਉਹਨਾਂ ਨੇ ਸਰਕਾਰ ਕੋਲ ਮਤਲਬ ਕਿ ਮੁਆਵਜ਼ੇ ਦੀ ਮੰਗ ਕੀਤੀ ਵੀ ਉਹਨੂੰ ਵੱਧ ਪੈਸੇ ਦਿੱਤੇ ਜਾਣ, ਚਾਹੇ ਕੋਈ ਵੀ ਆਪਾਂ ਜਿਹੜਾ ਜਿੰਨਾ ਚਿਰ ਸਰਕਾਰ ਸਾਨੂੰ ਪੈਸੇ ਦਾ ਉਹ ਕਲੀਅਰ ਨਹੀਂ ਕਰਦੀ, ਅਸੀਂ ਪੈਸੇ ਨਹੀਂ ਦੇਣੇ।
ਹਾਂਜੀ ਹਾਂਜੀ
ਤੇ ਤੁਹਾਨੂੰ ਕੀ ਤੁਹਾਨੂੰ ਮਤਲਬ ਮਹਿਸੂਸ ਨਹੀਂ ਹੋਇਆ ਵੀ ਸਾਨੂੰ ਸਰਕਾਰ ਕੋਈ ਪੈਸੇ ਦੇਵੇਗੀ ਜਾਂ ਨਾ ਦੇਵੇਗੀ?
ਹਾਂਜੀ। ਨਾ ਵੀ ਆਹ ਨਹੀਂ, ਆਹ ਇਹ ਗੱਲ ਹੀ ਨਾ ਹੀ ਨਹੀਂ ਲਿਆ ਵੀ ਸਾਨੂੰ ਤੁਸੀਂ ਪੈਸੇ ਦਿਓ, ਜੋ ਮਿਲੂ ਲੋਕਾਂ ਦੇ ਨਾਲ ਠੀਕ ਆ।
ਹਾਂਜੀ।
ਇਹ ਥੋੜ੍ਹਾ ਵੀ ਡੱਕ ਕੇ ਕੰਮ ਨੂੰ ਤੇ ਫੇਰ ਜੇ ਦਿੱਤਾ ਹੀ ਤੇ ਡੱਕ ਕੇ ਕੀ ਦਿੱਤਾ।
ਕਿੰਨੀ ਕਿੰਨੀ ਜ਼ਮੀਨ ਹੈ ਤੁਹਾਡੀ ਇਹਦੇ ਚ ਲੰਘੇ ਦੇ?
16.5 ਕਿੱਲੇ।
16.5 ਕਿੱਲੇ।
ਹਾਂ
ਤੇ ਗੁਰੂ ਨਾਨਕ ਸਾਹਿਬ ਦੇ ਤੁਸੀਂ ਕਿੱਦਾਂ ਮਹਿਸੂਸ ਕਰ ਰਹੇ ਹੋ?
ਠੀਕ, ਬਹੁਤ ਵਧੀਆ ਜੀ, ਮਾਲਕ ਦੀ ਮਿਹਰ ਹੋਈ ਹੈ, ਦਰਸ਼ਨ ਕਰਾਂਗੇ।
ਉੱਥੇ ਹੀ ਇਸ ਲਾਂਘੇ ਨੂੰ ਬਣਾਉਣ ਵਾਲੀ ਕੰਪਨੀ ਦੇ ਨੁਮਾਇੰਦੇ ਅਤੇ ਪ੍ਰੋਜੈਕਟ ਮੈਨੇਜਰ ਨਰਿੰਦਰ ਸਿੰਘ ਨੇ ਦੱਸਿਆ ਕਿ Corridor ਦਾ ਨਿਰਮਾਣ 550 ਸਾਲਾ ਸ਼ਤਾਬਦੀ ਦਿਵਸ ਤੋਂ ਪਹਿਲਾਂ ਪਹਿਲਾਂ ਮੁਕੰਮਲ ਕਰ ਲਿਆ ਜਾਵੇਗਾ।
ਇਹ ਕੰਮ ਸੀਗਲ ਇੰਡੀਆ ਵੱਲੋਂ ਸਟਾਰਟ ਕੀਤਾ ਗਿਆ ਹੈ ਜੀ। ਜੋ ਰੋਡ ਦਾ ਇਹ ਰੋਡ Kartarpur ਲਾਂਘੇ ਦਾ ਕੰਮ ਸੀਗਲ ਕੰਪਨੀ ਦੇ ਕੋਲ ਹੈਗਾ। ਇਹਦੀ ਕੁੱਲ ਲੰਬਾਈ 3.8 ਕਿਲੋਮੀਟਰ ਹੈਗੀ ਹੈ, ਜਿਹਦੇ 'ਚ ਇੱਕ ਮੇਜਰ ਬ੍ਰਿਜ ਆਉਂਦਾ ਹੈ, ਬਾਕੀ ਸਾਰਾ ਜ਼ਮੀਨੀ ਪੱਧਰ ਤੇ ਰਹੇਗਾ।
ਤੇ ਇਹਦਾ ਕੋਸ਼ਿਸ਼ ਇਹ ਹੈ ਕਿ ਇਹ ਆਉਣ ਵਾਲੇ ਗੁਰਪੁਰਬ ਤੋਂ ਪਹਿਲਾਂ ਪਹਿਲਾਂ ਅਸੀਂ ਇਹਨੂੰ ਖਤਮ ਕਰ ਦਈਏ।
ਡੇਰਾ ਬਾਬਾ ਨਾਨਕ ਤੋਂ ਹੀਰਾ ਸਿੰਘ ਮੰਗਟ ਅਤੇ ਵਿਜੇ ਕੁਮਾਰ ਸ਼ਰਮਾ ਦੀ ਰਿਪੋਰਟ। ਵਧੇਰੇ ਖਬਰਾਂ ਲਈ ਤੁਸੀਂ ਵੇਖਦੇ ਰਹੋ Ajit WebTV।